ਜਾਂਦਾ, ਉਸ ਦੀ ਗ੍ਰਿਫਤਾਰੀ ਹੋ ਰਹੀ ਹੈ। ਗ੍ਰਿਫਤਾਰੀ ਦੇ ਵਾਸਤੇ ਹਰ ਕੋਈ ਪੁਲਿਸ ਤੱਕ ਪਹੁੰਚ ਕਰੇ ਕਿ ਕਿਹੜੇ ਪਿੰਡ ਵਿੱਚ ਸ਼ਰਾਬ ਵਿਕਦੀ ਰਹੀ ਹੈ, ਕੌਣ ਸ਼ਰਾਬ ਵੇਚਦਾ ਰਿਹਾ, ਧੜੱਲੇ ਨਾਲ ਸ਼ਰਾਬ ਜਿਹੜੀ ਹੈ ਉਹ ਵਿਕਦੀ ਰਹੀ ਹੈ, ਕਿਉਂਕਿ ਅਜਿਹੇ ਮਾਮਲੇ ਦੇਖਣ ਨੂੰ ਮਿਲ ਰਹੇ ਆ ਤੇ ਲਗਾਤਾਰ ਵੱਧ ਰਹੇ ਆ। ਪਿਛਲੇ ਸਾਲ ਵੀ ਸੰਗਰੂਰ ਦੇ ਵਿੱਚ ਦੇਖਿਆ ਸੀ ਤਾਂ ਹਰੇਕ ਘਰ 'ਚ ਸੱਥਰ ਵਿਛੇ ਸੀ, ਪਰ ਇੱਥੇ ਇਸ ਪਿੰਡ ਵਿੱਚ ਪੰਘਾਲੀ ਕਲਾਂ ਵਿੱਚ ਵੀ ਹਰ ਕੋਈ ਜਿਹੜਾ ਪਰੇਸ਼ਾਨ ਨਜ਼ਰ ਆਉਂਦਾ ਔਰ ਪਿੰਡ ਵਾਸੀ ਰੋਂਦੇ ਕੁਰਲਾਉਂਦੇ ਦੱਸਦੇ ਨੇ ਕਿ ਇਹ ਜ਼ਹਿਰੀਲੀ ਸ਼ਰਾਬ ਜਿਹੜੀ ਹੈ ਉਹਨਾਂ ਨੇ ਪੀਤੀ ਹੈ, ਜਿਹੜੇ ਕਿ ਦਿਹਾੜੀਦਾਰ ਨੇ, ਜਿਹੜੇ ਮਾੜੇ ਪਰਿਵਾਰਾਂ ਦੇ ਨੇ, ਕਿਉਂਕਿ ਉਹਨਾਂ ਨੂੰ ਇਹ ਹੁੰਦਾ ਕਿ ਕੰਮ ਕਰਕੇ ਆਏ ਆ ਤੇ ਥੱਕੇ ਆ ਤੇ ਜਿਹੜੀ ਘਰ ਦੀ ਕੱਢੀ ਹੈ ਜਾਂ ਦੇਸੀ ਹੈ ਜੋ ਸਸਤੀ ਮਿਲ ਜਾਏਗੀ ਉਹ ਪੀ ਲੈਂਦੇ ਆ। ਤਾਂ ਨਹੀਂ ਪਤਾ ਸੀਗਾ ਕਿ ਅਗਲੇ ਦਿਨ ਉਹਨਾਂ ਨੇ ਇਸ ਜਹਾਨ ਨੂੰ ਨਹੀਂ ਵੇਖਣਾ। ਸੋ ਇਹ ਪਿੰਡ ਦੀਆਂ ਗਲੀਆਂ ਜਿੱਥੇ ਸੁੰਨੀਆਂ ਨੇ, ਉੱਥੇ ਹੀ ਹਰ ਪਿੰਡ ਦਾ ਵਾਸੀ ਜੋ ਇਸ ਗਲੀਆਂ 'ਚ ਖੜਾ ਨਜ਼ਰ ਆਉਂਦਾ। ਇੱਕ ਐਂਬੂਲੈਂਸ ਜਿਹੜੀ ਹੈ।
ਗੱਲ ਇਹ ਜ਼ਰੂਰ ਮਾਇਨੇ ਰੱਖਦੀ ਹੈ ਕਿ ਅਸੀਂ ਸਬਕ ਕਿਉਂ ਨਹੀਂ ਲੈਂਦੇ, ਪੀਣ ਵਾਲੇ ਵੀ ਔਰ ਵੇਚਣ ਵਾਲੇ ਵੀ। ਜਿਵੇਂ ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ ਔਰ ਪੰਜਾਬ ਨੇ ਵੇਖਿਆ ਵੀ ਇਸ ਤੋਂ ਪਹਿਲਾਂ ਵੀ ਸ਼ਰਾਬ ਪੀਣ, ਜ਼ਹਿਰੀਲੀ ਸ਼ਰਾਬ ਪੀਣ ਕਰਕੇ ਲੋਕਾਂ ਦੀ ਮੌਤ ਹੋਈ ਸੀ। ਉਸ ਘਟਨਾ ਤੋਂ ਸਬਕ ਲੈਣਾ ਜਿਹੜਾ ਬਹੁਤ ਜ਼ਰੂਰੀ ਹੁੰਦਾ ਹੈ, ਪੀਣ ਵਾਲੇ ਨੂੰ ਵੀ ਜੋ ਪੀਂਦਾ ਹੈ ਕਿ ਸਸਤੀ ਦੇਖ ਕੇ ਅਗਰ ਉਹ ਲੈ ਰਹੇ ਨੇ ਤਾਂ ਜਦੋਂ ਜਾਨ ਚਲੇਗੀ ਤੇ ਪਿੱਛੇ ਰਹਿ ਕੀ ਗਿਆ। ਦੂਸਰਾ ਜੋ ਵੇਚਣ ਵਾਲਾ, ਉਸ ਦੇ ਉੱਤੇ ਵੀ ਕਾਨੂੰਨ ਦਾ ਡਰ ਖੌਫ ਜਿਹੜਾ ਹੋਣਾ ਚਾਹੀਦਾ ਕਿ ਅਗਰ ਮੈਂ ਜ਼ਹਿਰੀਲੀ ਸ਼ਰਾਬ ਵੇਚਾਂਗਾ, ਮਾੜੀ ਘਟੀਆ ਕੁਆਲਿਟੀ ਦੀ, ਅਗਰ ਕਿਸੇ ਦੀ ਜਾਨ ਗਈ ਤਾਂ ਮੇਰੇ ਤੇ ਸਖਤ ਕਾਰਵਾਈ ਹੋਏਗੀ। ਸਵਾਲ ਇਹ ਹਲੇ ਬਣਿਆ ਹੀ ਹੋਇਆ ਹੈ ਸਮਾਜ ਦੇ ਅੰਦਰ।
ਦੀਪਤੀ, ਇਹੀ ਗੱਲ ਹੈ, ਜਦ ਤੱਕ ਸਾਡੇ ਅੰਦਰ ਪ੍ਰਸ਼ਾਸਨ ਦਾ, ਪੁਲਿਸ ਦਾ ਡਰ ਰਹੇਗਾ ਤਾਂ ਅਸੀਂ ਇੱਕ ਚੰਗੇ ਜਿਹੜੇ ਸ਼ਖਸ ਹਾਂ, ਚੰਗੇ ਅਨਸਰ ਬਣ ਕੇ ਵਿਚਰਾਂਗੇ। ਪਰ ਜਦੋਂ ਇਹ ਡਰ ਮੁੱਕ ਜਾਂਦਾ ਜਾਂ ਪੈਸੇ ਦਾ ਲਾਲਚ ਆ ਜਾਂਦਾ, ਜਦੋਂ ਲੋਕਾਂ ਦੀਆਂ ਮੌਤਾਂ ਦਾ ਇਹ ਮੁੱਲ ਵੱਟਦੇ ਨੇ, ਤਾਂ ਵਾਕਈ ਹਰੇਕ ਨੂੰ ਦੁੱਖ ਹੁੰਦਾ ਔਰ ਹਰੇਕ ਕੁਛ ਇਹੀ ਚਾਹੁੰਦਾ ਕਿ ਇਹਨਾਂ ਤੇ ਸਖਤ ਕਾਰਵਾਈ ਹੋਵੇ। ਔਰ ਇਸ ਪਿੰਡ ਦੇ ਵਿੱਚ ਵੀ ਇਹੀ ਕਾਰਵਾਈ ਦੀ ਮੰਗ ਹਰ ਕੋਈ ਕਰ ਰਿਹਾ, ਬਾਕੀ ਵੱਖ-ਵੱਖ ਪਿੰਡਾਂ ਵਿੱਚ ਵੀ। ਫਿਲਹਾਲ ਐਂਬੂਲੈਂਸ ਜਿਹੜੀ ਹੈ ਹਰੇਕ ਪਿੰਡ ਦੇ ਵਿੱਚ ਲੱਗੀ ਹੋਈ ਹੈ, ਮੈਡੀਕਲ ਟੀਮਾਂ ਪਹੁੰਚੇ ਹੋਈਆਂ ਨੇ, ਰੈਸਕਿਊ ਟੀਮਸ ਪਹੁੰਚੇ ਹੋਈਆਂ ਨੇ। ਕਿਸੇ ਤਰ੍ਹਾਂ ਦੇ ਨਾਲ ਜੇ ਕੋਈ ਕੋਈ ਹਾਦਸਾ ਹੋ ਰਿਹਾ ਜਾਂ ਕੋਈ ਬਿਮਾਰ ਜ਼ਿਆਦਾ ਹੈ, ਉਸ ਨੂੰ ਫਟਾਫਟ ਹਸਪਤਾਲ ਪਹੁੰਚਾਇਆ ਪਹੁੰਚਾਇਆ ਜਾਵੇ। ਸੋ ਇਸ ਵੇਲੇ ਜੋ ਅਸੀਂ ਤਸਵੀਰ ਦੇਖ ਰਹੇ ਹਾਂ, ਕਿਉਂਕਿ ਅਸੀਂ ਪੂਰਾ ਪਿੰਡ ਦਿਖਾ ਦਈਏ ਪੰਘਾਲੀ ਕਲਾਂ ਔਰ ਬਾਕੀ ਨਾਲ ਹੋਰ ਵੀ ਪਿੰਡ ਨੇ, ਮਰੜੀ ਕਲਾਂ, ਤਰੀਆਲ।
ਇਸ ਪਿੰਡ ਤੋਂ ਹਰਮੀਤ ਜੀ ਕਿੰਨੇ ਲੋਕ ਨੇ ਜਿਨ੍ਹਾਂ ਦੀ ਜਾਨ ਚਲੇ ਗਈ ਔਰ ਕੀ ਸਾਰਿਆਂ ਨੂੰ ਡੈੱਡ ਬੋਡੀਜ਼ ਪਰਿਵਾਰਾਂ ਨੂੰ ਮਿਲ ਗਈਆਂ ਨੇ?
ਸੋ ਕਿੰਨੀਆਂ ਮੌਤਾਂ ਜਿਹੜੀਆਂ ਨੇ ਇਹ ਇਸ ਪਿੰਡ 'ਚ ਹੋਈਆਂ ਨੇ ਤੇ ਕਦੋਂ ਤੋਂ ਮਾਮਲਾ ਸਾਹਮਣੇ ਆਇਆ ਸੀ? ਬੀਤੇ ਕੱਲ ਕਿੰਨੇ ਵਜੇ ਦਾ ਸਮਾਂ ਸੀ?
ਬਸ ਕੋਈ ਰਾਤੀ ਪਤਾ ਲੱਗਾ ਜੀ, ਰਾਤ ਹੀ ਕੋਈ ਬਾਰਾਂ ਇੱਕ ਵਜੇ ਹੀ ਪਤਾ ਲੱਗਾ ਸਾਨੂੰ ਵੀ ਡੈੱਡ ਹੋਏ ਆ ਸਾਰੇ, ਮਤਲਬ ਵੀ ਜਿਹੜੇ ਬੰਦੇ ਆ, ਤੇ ਉਦੋਂ ਹੀ ਇਹਨਾਂ ਦਾ ਪਤਾ ਲੱਗਾ ਜ਼ਿਆਦਾ ਕਿ ਮਤਲਬ ਜਿਹੜੀਆਂ ਨੇ ਮੌਤਾਂ ਹੋਈਆਂ ਨੇ। ਉਤਰਾ ਆਹ ਜਿਹੜਾ ਮੁੰਡਾ ਸੀ, ਇੱਧਰ ਆ, ਇੱਧਰ ਆ ਜਾ।
ਹੂੰ
ਲੈ ਗਏ? ਅੱਛਾ, ਉਹਨੂੰ ਲੈ ਗਏ, ਠੀਕ ਹੈ। ਉਹਨੂੰ ਮਤਲਬ ਇਹ ਰਾਤੀ ਇਹਨੂੰ ਸਵੇਰੇ ਹਨੇਰੇ ਇਹਨੂੰ ਲੈ ਕੇ ਗਏ ਸੀ ਜੀ ਹਸਪੀਟਲ ਦੇ ਵਿੱਚ ਵੀ ਸ਼ਾਇਦ ਮਤਲਬ ਵੀ ਜਿਹੜਾ ਵਾ ਬਚੇਗਾ, ਪਰ ਮਤਲਬ ਇਹ ਚੀਜ਼ਾਂ ਠੀਕ ਸੀ, ਪਰ ਹਾਲਾਤ ਜਿਹੜੇ ਆ ਉਹ ਬੜੇ ਮਾੜੇ ਸੀ, ਇਸ ਕਰਕੇ ਮਤਲਬ
ਹੂੰ ਤੇ ਜਿਹਨੂੰ ਇਹ ਲੈ ਕੇ ਆਏ ਨੇ ਕਿ ਕੀ ਕਰਨ?
ਇਹਨੂੰ ਹੁਣ ਫਿਰ ਪੋਸਟਮਾਰਟਮ ਵਾਸਤੇ ਮੇਰੇ ਹਿਸਾਬ ਨਾਲ ਲੈ ਕੇ ਚੱਲੇ ਹੋਣੇ ਆ ਸ਼ਾਇਦ, ਤੇ ਲੈ ਕੇ ਆਏ ਉੱਥੇ।
ਸੰਸਕਾਰ ਹੋਇਆ ਕਿਹਨਾਂ ਦਾ? ਕਈਆਂ ਦਾ, ਕਈ ਕਈ ਕਹਿ ਰਹੇ ਨੇ ਕਿ ਸੰਸਕਾਰ ਕਈ ਪਿੰਡਾਂ 'ਚ ਹੋ ਗਿਆ।
ਨਹੀਂ, ਕੋਈ ਕੋਈ ਨਹੀਂ, ਕੋਈ ਸੰਸਕਾਰ ਨਹੀਂ ਹੋਇਆ ਜੀ। ਕੋਈ
ਕਈਆਂ ਨੇ ਇਹ ਸੋਚਿਆ ਸੀਗਾ ਕਿ ਹਾਰਟ ਅਟੈਕ ਹੈ ਜਾਂ
ਨਹੀਂ ਨਹੀਂ, ਕੋਈ ਹਾਰਟ ਅਟੈਕ ਨਹੀਂ ਹੈਗਾ ਜੀ। ਵੇਖੋ, ਇੱਕ ਬੰਦੇ ਦੇ ਤੇ ਕਾਰਨ ਹੋ ਸਕਦਾ ਮੌਤ ਦਾ, ਜਾਂ ਦੋ ਬੰਦਿਆਂ ਦਾ ਹੋ ਸਕਦਾ। ਇਹ ਮਤਲਬ ਵੀ ਇੰਨੀਆਂ ਮੌਤਾਂ ਜਿਹੜੀਆਂ ਨੇ ਉਹ ਹਾਰਟ ਅਟੈਕ ਦੇ ਨਾਲ ਥੋੜਾ ਹੋ ਸਕਦੀਆਂ ਜੀ, ਕੋਈ ਵੀ ਨਹੀਂ ਹੋ ਸਕਦਾ। ਇਸ ਕਰਕੇ ਮਤਲਬ ਵੀ ਜਿਹੜੀ ਆ ਇਹ ਉਹ ਲੱਗੇ ਕਰਨਾ ਪੋਸਟਮਾਰਟਮ, ਪੋਸਟਮਾਰਟਮ ਵਾਸਤੇ ਕਰਨ ਲੱਗੇ ਆ ਜੀ।
ਸੋ ਪੋਸਟਮਾਰਟਮ ਦੇ ਵਾਸਤੇ ਦੀਪਤੀ, ਡੈੱਡ ਬੋਡੀ ਇੱਕ ਹੋਰ ਜਿਹੜੀ ਲੈ ਕੇ ਜਾਈ ਜਾ ਰਹੀ ਹੈ। ਫਿਲਹਾਲ ਜੋ ਮੈਡੀਕਲ ਟੀਮਸ ਨੇ ਜਾਂ ਬਾਕੀ ਇਸ ਵੇਲੇ ਆਲਾ ਅਧਿਕਾਰੀ ਵੀ ਪੁਲਿਸ ਦੇ ਮੌਕੇ ਤੇ ਮੌਜੂਦ ਨੇ ਔਰ ਪੈਨਿਕ ਲੋਕੀ ਨਾ ਕ੍ਰੀਏਟ ਕਰਨ, ਜਿਸ ਕਰਕੇ ਪੁਲਿਸ ਦੇ ਵੱਲੋਂ ਹਰ ਇੱਕ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਜੇ ਕਿਸੇ ਨੇ ਅਜਿਹੀ ਸ਼ਰਾਬ ਦਾ ਸੇਵਨ ਕੀਤਾ ਕਿਸੇ ਘਰ ਦੇ ਜੀ ਨੇ, ਤਾਂ ਉਹ ਜ਼ਰੂਰ ਸਾਂਝੀ ਕਰੋ ਗੱਲ, ਤਾਂ ਜੋ ਉਸ ਦਾ ਇਲਾਜ ਸਮੇਂ ਸਿਰ ਹੋ ਸਕੇ। ਔਰ ਇਸ ਵੇਲੇ ਇਸ ਪਿੰਡ ਦੇ ਵਿੱਚ ਵੀ ਅਜਿਹਾ ਹਾਲ ਹੈ ਔਰ ਐਂਬੂਲੈਂਸ ਜਿਹੜੀਆਂ ਨੇ, ਅਸੀਂ ਹੁਣ ਦੇਖਿਆ ਕਿ ਦੋ ਦੇ ਕਰੀਬ ਐਂਬੂਲੈਂਸ ਜਿਹੜੀਆਂ ਨੇ ਉਹ ਦੇਖੀਆਂ ਗਈਆਂ ਨੇ। ਸੋ ਇਸ ਵੇਲੇ ਡੀਐਸਪੀ ਗੁਰਵਿੰਦਰ ਜੀ ਮੌਜੂਦ ਨੇ, ਸੋ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਡੀਐਸਪੀ ਸਾਹਿਬ, ਫਿਲਹਾਲ ਦੇਖੀਏ ਤਾਂ ਹਰ ਪਿੰਡ ਦੇ ਵਿੱਚ ਜਿਹੜੇ ਆਸ-ਪਾਸ ਨੇ ਹਲਕਾ ਮਜੀਠੇ ਦੇ, ਸੋ ਬਹੁਤ ਬੁਰਾ ਹਾਲ ਹੈ ਔਰ ਲੋਕਾਂ ਨੂੰ ਵੀ ਇਸ ਮੌਕੇ ਕੀ ਅਪੀਲ ਹੈ, ਕਿਉਂਕਿ ਕਈ ਐਸੇ ਨੇ ਡਰ ਦੇ ਮਾਰੇ ਦੱਸਣਾ ਨਹੀਂ ਚਾਹੁੰਦੇ?
ਅ, ਸਾਡੀ ਅਪੀਲ ਹੈ ਜੀ ਵੀ ਜੇ ਕੋਈ ਵੀ ਜਿਹਨੂੰ ਕੋਈ ਪ੍ਰੋਬਲਮ ਆਉਂਦੀ ਆ, ਕਿਸੇ ਵੀ ਤਰ੍ਹਾਂ ਦੀ ਘਬਰਾਹਟ ਹੁੰਦੀ ਹੈ ਜਾਂ ਉਹਨੂੰ ਕੋਈ ਕਿਸੇ ਵੀ ਤਰ੍ਹਾਂ ਦੀ ਉਹਦੀ ਸਿਹਤ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ, ਤੇ ਉਹ ਬਿਨਾਂ ਝਿਜਕ ਅ, ਸਾਨੂੰ ਦੱਸਣ, ਸਰਪੰਚ ਸਾਹਿਬ ਉਹਨਾਂ ਨੂੰ ਦੱਸਣ, ਤਾਂ ਜੋ ਅਸੀਂ ਉਹਨਾਂ ਦਾ ਟਾਈਮਲੀ ਇਲਾਜ ਕਰਾ ਸਕੀਏ। Thank you.
ਸੋ ਫਿਲਹਾਲ ਪੁਲਿਸ ਵੱਲੋਂ ਇਹ ਅਪੀਲ ਕੀਤੀ ਜਾ ਰਹੀ ਹੈ, ਪੁਲਿਸ ਵੱਲੋਂ ਇਹ ਅਪੀਲ ਜਿਹੜੀ ਖਾਸ ਤੌਰ ਤੇ ਇਹ ਹੁਣ ਲੋਕਾਂ ਨੂੰ ਕੀਤੀ ਹੈ ਕਿ ਜੇ ਕਿਸੇ ਨੂੰ ਵੀ ਲੱਛਣ ਅਜਿਹੇ ਲੱਗਣ, ਘਬਰਾਹਟ ਹੋਵੇ, ਉਲਟੀਆਂ ਜਾਂ ਕੁਝ ਹੋਰ, ਤਾਂ ਪੁਲਿਸ ਖੜੀ ਹੈ, ਮੈਡੀਕਲ ਟੀਮਸ ਖੜੀਆਂ, ਉਹਨਾਂ ਤੱਕ ਪਹੁੰਚ ਕੀਤੀ ਜਾਵੇ ਤਾਂ ਜੋ ਸਮੇਂ ਸਿਰ ਇਲਾਜ ਹੋ ਸਕੇ। ਸੋ ਇਸ ਵੇਲੇ ਵੀ ਇੱਕ ਹੋਰ ਡੈੱਡ ਬੋਡੀ ਜਿਹੜੀ ਪੋਸਟਮਾਰਟਮ ਦੇ ਵਾਸਤੇ ਭੇਜੀ ਗਈ ਹੈ। ਗੁਰੂ ਨਾਨਕ ਹਸਪਤਾਲ ਦੇ ਬਿਲਕੁਲ ਨੇੜੇ ਮੈਡੀਕਲ ਕਾਲਜ ਦਾ ਜਿਹੜਾ ਮੋਰਚਰੀ ਹਾਊਸ ਹੈ, ਉਸ ਥਾਂ ਤੇ ਜਿਹੜਾ ਡੈੱਡ ਬੋਡੀਜ਼ ਗਈਆਂ ਨੇ, ਕਈ ਸਿਵਲ ਹਸਪਤਾਲ ਵਿਖੇ ਗਈਆਂ ਨੇ ਔਰ ਹੁਣ ਤੱਕ ਪੰਦਰਾਂ ਦੇ ਕਰੀਬ ਮੌਤਾਂ ਹੋ ਚੁੱਕੀਆਂ। ਜੇ ਪੰਜ ਪਿੰਡਾਂ ਦੀ ਗੱਲ ਕਰੀਏ ਵੱਖ-ਵੱਖ, ਔਰ ਹੋਰ ਕਿੱਦਾਂ ਪਿੰਡਾਂ ਤੱਕ ਸੇਕ ਪਹੁੰਚਦਾ, ਹਾਲਾਂਕਿ ਅਜਿਹਾ ਨਾ ਹੀ ਕਦੀ ਹੋਵੇ। ਸੋ ਇਹ ਘਰਾਂ ਦੀ ਜਿਹੜੀ ਤਸਵੀਰ ਹੈ ਉਹ ਸਾਂਝੀ ਕਰ ਰਹੇ ਹਾਂ।
ਵਾਈਫ ਨਾਲ ਗੱਲ ਕਰਨੀ।
ਹਰੇਕ ਦੇ ਘਰ ਸੱਥਰ ਵਿਛ ਰਿਹਾ, ਆਸ-ਪਾਸ ਦੇ ਲੋਕ, ਪਿੰਡ ਵਾਸੀ ਜਿਹੜੇ ਰੋਂਦੇ ਕੁਰਲਾਉਂਦੇ ਫਿਲਹਾਲ ਗੱਲ ਕਰ ਰਹੇ ਆ। ਸੋ ਉਹਨਾਂ ਪਰਿਵਾਰਾਂ ਨਾਲ ਗੱਲ ਕਰਦੇ ਜਿਨ੍ਹਾਂ ਦੇ ਘਰਾਂ ਦੇ ਜੀ ਗਏ ਆ, ਕਿਉਂਕਿ ਮਾੜਾ ਸਮਾਂ ਆ। ਮਾਫੀ ਚਾਹੁੰਦੇ ਕਿ ਇਸ ਮੌਕੇ ਗੱਲ ਕਰ ਰਹੇ ਹਾਂ, ਪਰ ਕੀ ਹੋਇਆ, ਕਿਉਂਕਿ ਇਹ ਜਿਹੜੀ ਗੱਲ ਹੈ ਸਰਕਾਰ ਤੱਕ ਜਾਵੇ ਤਾਂ ਜੋ ਉਹਨਾਂ ਦੇ ਖਿਲਾਫ ਵੱਡੀ ਕਾਰਵਾਈ ਹੋਵੇ ਜਿਨ੍ਹਾਂ ਨੇ ਇਸ ਪੈਸੇ ਦੇ ਲਾਲਚ ਕਰਕੇ ਕਈ ਮੌਤਾਂ ਕਰਾਈਆਂ ਨੇ।
ਬੜੇ ਹੱਥ ਜੋੜੇ ਵੀ ਨਾ ਪੀਆ ਕਰੋ।
ਆਖਿਰ ਐਂਡ ਹੋ ਗਿਆ ਕੱਲ।
ਕਿੰਨੇ ਜੀ ਹੈ ਘਰ ਦੇ?
ਸਿਰਫ ਤਿੰਨ, ਇੱਕ ਮੇਰਾ ਬੇਟਾ ਸੀ, ਉਹ ਵੀ ਛੋਟਾ ਅੱਠ ਸਾਲ ਦਾ। ਬਾਕੀ ਫੈਮਿਲੀ ਸਾਡੀ ਜੁਆਇੰਟ ਫੈਮਿਲੀ ਆ, ਹੋਣੀ ਹੋਈ ਇੱਧਰ ਇਤਨਾ।
ਕੀ ਕਰਦੇ ਰਹੇ ਨੇ ਉਹ? ਦਿਹਾੜੀ ਕਰਦੇ?
ਪੇਂਟਰ ਦਾ ਕੰਮ ਸੀ ਉਹਨਾਂ ਦਾ। ਜਦੋਂ ਵੀ ਲਿਆਉਂਦੇ ਸੀ ਪੈਸੇ, ਬਸ ਉਧਰ ਹੀ ਜਾਂਦੇ ਸੀ ਸ਼ਰਾਬਾਂ ਵਾਲੇ।
ਇਹ ਆਸ਼ਾ ਵਰਕਰ ਸੀ।
ਤੁਸੀਂ ਵੀ ਨਾਲ ਕੰਮ ਕਰਦੇ ਸੀ?
ਮੈਂ ਆਸ਼ਾ ਵਰਕਰੀ ਕੀਤੀ।
ਬਸ ਹੁਣ ਵੀ ਡਿਊਟੀ ਕਰਦੇ ਜੀ।
ਮੈਂ ਤੇ ਇਹਨਾਂ ਨੂੰ ਇਹੋ ਕਿਹਾ, ਮੇਰੇ ਨਾਲ ਜੀਂਦਾ ਰਹੀਂ, ਬਸ ਜੀਂਦਾ ਰਹੀਂ,
ਬਹੁਤ ਮਤਲਬ ਨਾਲ ਮਿਹਨਤ ਕਰਦੇ ਸੀ ਨਾਲ,
ਮੈਨੂੰ ਕੁਝ ਨਹੀਂ ਚਾਹੀਦਾ।
ਬਹੁਤ ਜ਼ਿਆਦਾ ਸਾਥ ਦਿੱਤਾ ਇਹਨਾਂ ਨੇ।
ਗਰੀਬ ਪਰਿਵਾਰ ਹੈ ਸਾਰੇ ਹੀ ਇਹ।
ਹੁਣੇ ਹੁਣੇ ਡੈਥ ਹੋਈ ਹੈ ਜਾਂ ਕਦੋਂ?
ਗੁਰੂ ਨਾਨਕ ਹਸਪੀਟਲ ਲੈ ਕੇ ਗਏ, ਉਹਨੇ ਚੈੱਕ ਕੀਤਾ, ਆਂਦੇ ਹੈ ਨਹੀਂ ਆ। ਉੱਥੋਂ ਵਾਪਸ ਆ ਗਏ। ਰਾਤ ਹੀ ਤੜਫਦਾ ਰਿਹਾ। ਅਸੀਂ ਅਸੀਂ ਸਮਝਿਆ ਵੀ ਮੈਂ ਜਾਇਲਾਂ ਵਾਲੇ ਆ, ਅਸੀਂ ਸਮਝਿਆ ਉਹ ਵਾ ਬੰਬਾਂ ਵਾਲੇ।
ਗੱਡੀਆਂ ਬੜੀਆਂ ਚਲਾਈਆਂ ਸੀ।
ਅਹ ਮੈਂ ਪਾਣੀ ਪਿਆਉਂਦੀ ਰਹੀ ਠੰਡਾ। ਉਹ ਉਹ ਜਿਹੜਾ ਮੁੰਡਾ ਗੁਰਿੰਦਰ ਕੋਲ ਦਵਾਈ ਲਿਆ ਕੇ ਦਿੱਤੀ, ਉਹ ਆਪ ਨਹੀਂ ਆਏ। ਆਪ ਨੇ ਮੈਂ ਦਵਾਈ ਲਿਆ ਕੇ ਵੀ ਖਵਾਈ ਇਹਨਾਂ ਨੂੰ। ਮੁੜ ਕੇ ਪਾਣੀ ਪਿਆ, ਦੁੱਧ ਪਿਆ, ਤੇ ਆਹ ਜਿਹੜੀ ਮੋਢੇ ਤੇ ਆੜੇ ਲੱਗ ਕੇ ਨਾ, ਇਹ ਆਂਦੇ ਮੇਰਾ ਹੈ ਨਹੀਂ ਆ। ਮੋਢੇ ਤੇ ਲੱਗ ਤੇ ਮੁੜ ਕੇ ਤੇ ਅਮ, ਮਤਲਬ ਜਿਹੜਾ ਲਿਵਰ ਸੀ ਨਾ, ਉਹ ਵੀ ਕੰਮ ਕਰ, ਸ- ਸਾਹ ਤੇਜ਼ ਹੋ ਗਏ, ਸਾਹ ਸਾਹ ਦੀ ਪ੍ਰੋਬਲਮ ਹੋਈ, ਸਾਹ ਤੇਜ਼ ਹੋ ਗਏ। ਫਿਰ ਅਸੀਂ ਕੀ ਕਰਾਂਗੇ?
ਉਹਨਾਂ ਨੇ ਕਿ ਸ਼ਰਾਬ ਕਰਕੇ ਇਦਾਂ ਹੋ ਰਿਹਾ ਜਾਂ ਕੁਝ ਕਿ ਨਹੀਂ ਪਤਾ ਲੱਗਾ?
ਨਹੀਂ, ਸ਼ਰਾਬ ਕਰਕੇ ਹੋਇਆ, ਸ਼ਰਾਬ ਕਰਕੇ ਹੀ।
ਉਹਨਾਂ ਨੇ ਕਿਹਾ ਇਦਾਂ?
ਹਾਂ, ਆਂਦੇ ਸ਼ਰਾਬ ਕਰਕੇ ਹੀ ਹੋਇਆ। ਆਂਦੇ ਮੈਨੂੰ ਪਤਾ ਨਹੀਂ ਹਰ ਅੱਜ ਕਿਹੋ ਜਿਹੀ ਦੇਤੀ ਉਹਨਾਂ ਨੇ, ਅੱਗੇ ਪੀਣਾ। ਅੱਜ ਆਂਦੇ ਮੈਨੂੰ ਪਤਾ ਨਹੀਂ ਕਿਹੋ ਜਿਹੀ ਦੇਤੀ ਇਹਨਾਂ ਨੇ।
ਕਿੱਥੋਂ ਕਿੱਥੋਂ ਲੈ ਕੇ ਆਂਦੇ, ਪਤਾ ਹੀ ਨਹੀਂ ਗੱਲ, ਕਿਹੜੇ ਪਿੰਡੋਂ?
ਅਸੀਂ ਤਾਂ ਜਿੱਥੋਂ ਮਿਲਦੀ, ਜਿਹੜੇ ਲੋਕ ਵੇਚਦੇ ਆ।
ਬਹੁਤ ਬਹੁਤੇ ਦੱਸਦੇ ਨਹੀਂ ਜੀ ਘਰ ਆਪਣੇ।
ਪ੍ਰਸ਼ਾਸਨ ਨੂੰ ਕੀ ਅਪੀਲ ਕਰਦੇ ਹੋ ਕਿ ਅਜਿਹੀ ਕਿਹੋ ਜਿਹੀ ਜਿਹੜੀ ਕਾਰਵਾਈ ਹੋਵੇ ਇਹਨਾਂ ਤੇ ਜਿਨ੍ਹਾਂ ਨੇ ਵੀ ਇਹ ਕਾਰਾ ਕੀਤਾ, ਕਿਉਂਕਿ ਸਿਰਫ ਇੱਕ ਘਰ ਨਹੀਂ, ਕਈ ਘਰਾਂ ਦੇ ਚਿਰਾਗ ਜਿਹੜੇ ਗਏ ਆ।
ਹਾਏ।
ਠੀਕ ਹੈ। ਸੋ ਇਹ ਦੀਪਤੀ, ਫਿਲਹਾਲ ਜਿਸ ਤਰ੍ਹਾਂ ਦੀ ਸਿਚੁਏਸ਼ਨ ਹੈ, ਕਿਉਂਕਿ ਗੱਲਬਾਤ ਜਿਹੜੀ ਹੈ ਸਹੀ ਤਰੀਕੇ ਨਾਲ ਨਹੀਂ ਜਿਹੜਾ ਪਰਿਵਾਰ ਕਈ ਵਾਰ ਕਰ ਸਕਦਾ, ਤਾਂ ਹਰ ਕੋਈ ਜਿਹੜਾ ਇਸ ਵੇਲੇ ਨਜ਼ਰ ਆ ਰਿਹਾ ਜੋ ਹਾਲ ਚਾਲ ਪੁੱਛਣ ਵਾਸਤੇ ਇਹਨਾਂ ਦੇ ਕੋਲ ਪਹੁੰਚਿਆ, ਦੁੱਖ ਸਾਂਝਾ ਕਰਨ ਵਾਸਤੇ ਪਹੁੰਚਿਆ। ਔਰ ਇਹ ਬਹੁਤ ਵੱਡਾ ਇੱਕ ਦੁੱਖਾਂ ਦਾ ਪਹਾੜ ਹੈ ਜਿਹੜਾ ਟੁੱਟਿਆ ਨਜ਼ਰ ਆਉਂਦਾ, ਜਿਸ ਦੇ ਵਿੱਚ ਪਿੰਡ ਦੇ ਜਿਹੜੇ ਕਈ ਲੋਕ ਹੈ ਉਹ ਪਹੁੰਚੇ ਨੇ।
ਔਜਲਾ ਸਾਹਿਬ।
ਮੈਂ ਆਪਣੇ ਸਹਿਯੋਗੀ ਸ਼ੁਭਮ ਨੂੰ ਆਖਾਂਗਾ, ਕਿਉਂਕਿ ਇਸ ਵੇਲੇ ਗੁਰਜੀਤ ਸਿੰਘ ਔਜਲਾ ਵੀ ਪਹੁੰਚੇ, ਐਮਪੀ ਗੁਰਜੀਤ ਸਿੰਘ ਔਜਲਾ। ਔਰ ਬਹੁਤ
ਹਰਮੀਤ ਜੀ, ਇਹ ਵੀ ਪੁੱਛਣਾ ਪਰਿਵਾਰਕ ਮੈਂਬਰਾਂ ਤੋਂ, ਪ੍ਰਸ਼ਾਸਨ ਦੀ ਹੁਣ ਤੱਕ ਦੀ ਕਾਰਵਾਈ ਤੋਂ ਕੀ ਸੰਤੁਸ਼ਟ ਨੇ? ਪੰਜ ਕੁੱਲ ਗ੍ਰਿਫਤਾਰੀਆਂ ਹੋਈਆਂ ਨੇ।
ਬੜੀ ਵੱਡੀ ਤਾਦਾਦ ਦੇ ਵਿੱਚ ਇਸ ਵੇਲੇ ਵੀ ਮੌਜੂਦ ਨੇ ਪੰਜਾਬ ਦੇ ਵਿੱਚ, ਖਾਸ ਕਰ ਅੰਮ੍ਰਿਤਸਰ ਜ਼ਿਲ੍ਹੇ 'ਚ, ਔਰ ਬਾਰ-ਬਾਰ ਪੰਜ ਤੋਂ ਵੱਧ ਵੀ ਚਿੱਠੀਆਂ ਸੀਐਮ ਨੂੰ ਲਿਖਣ ਦੇ ਬਾਵਜੂਦ ਵੀ ਕੋਈ ਅਸਰ ਨਹੀਂ। ਇਹ ਜ਼ਿਆਦਾਤਰ ਜਿੱਥੇ ਗਰੀਬ ਲੋਕ ਨੇ ਉਹਨਾਂ ਨੂੰ ਪ੍ਰਭਾਵਿਤ ਉਸ ਏਰੀਏ ਨੂੰ ਕਰਦੀਆਂ ਨੇ। ਮੈਂ ਦੱਸਣਾ ਚਾਹੁੰਦਾ, ਗੁਰੂ ਗੁਰੂ ਰਾਮਦਾਸ ਜੀ ਦੀ ਨਗਰੀ ਦੇ ਆਲੇ ਦੁਆਲੇ ਇਹਦਾ ਪੂਰਾ ਜਾਲ ਵਿਛਿਆ ਪਿਆ।
ਤੇ ਜੇ ਮੁੱਖ ਮੰਤਰੀ ਸਾਹਿਬ ਤੁਹਾਨੂੰ ਨਹੀਂ ਨਾ ਪਤਾ, ਤੇ ਆਪਣਾ ਸਾਰਾ ਜਿਹੜਾ ਇੰਟੈਲੀਜੈਂਸ ਡਿਪਾਰਟਮੈਂਟ ਉਹਦੇ ਰਿਜ਼ਾਈਨ ਲਓ ਅੱਜ ਹੀ ਸਾਰਿਆਂ ਦਾ, ਇਹਨਾਂ ਸਾਰਿਆਂ ਨੂੰ ਘਰ ਭੇਜੋ। ਇਹ ਕੀ ਕਰਦੇ ਤੁਹਾਨੂੰ ਦੱਸਦੇ ਨਹੀਂਗੇ। ਅੱਜ ਜਿੱਥੇ ਹੁਣ ਖੜੇ ਆ, ਇਹ ਪੁਲਿਸ ਪੋਸਟ ਤੋਂ ਮੇਰਾ ਖਿਆਲ ਵੱਧ ਤੋਂ ਵੱਧ ਦੋ ਸੌ ਮੀਟਰ ਤੇ ਜੇ ਜਿੱਥੇ ਆ ਮੌਤਾਂ ਹੋਈਆਂ ਨੇ। ਜਿਹੜਾ ਬੰਦਾ ਮੇਨ ਜਿਹੜਾ ਕਰਤਾ ਧਰਤਾ ਆ, ਉਹ ਸਿਰਫ ਭੰਗਾਲੀ ਪੁਲਿਸ ਚੌਂਕੀ ਤੋਂ ਨਾਲ ਹੀ ਲੈ ਰਿਹਾ। ਇਹਦੇ ਅੱਡੇ ਬਣਾਏ ਮਤਲਬ ਪੁਲਿਸ ਨੇ। ਤੇ ਆਹ ਹੁਣ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈ, ਇਹਨਾਂ ਨੂੰ ਪੁੱਛੋ ਕਿਹੜਾ ਕੋਈ ਚੱਜ ਦਾ ਬੰਦਾ ਜਿਹੜਾ ਜਿਹਦਾ ਘਰ ਢਾਇਆ ਤੁਸੀਂ ਚੱਜ ਦਾ। ਠੀਕ ਹੈ ਢਾਓ, ਅਸੀਂ ਨਾਲ ਹੈ, ਜਿਹੜਾ ਵਿਰੁੱਧ ਕਾਰਵਾਈ ਕਰੋ, ਪਰ ਮੁਖੀ ਫੜਿਆ ਜੇ ਕੋਈ? ਇਹੋ ਹੀ ਹਾਲ ਜਦੋਂ ਸਾਡੀ ਸਰਕਾਰ 'ਚ ਇੱਕ ਸੌ ਵੀਹ ਦੇ ਕਰੀਬ ਉਦੋਂ ਵੀ ਉਦੋਂ ਵੀ ਮੌਤਾਂ ਹੋਈਆਂ ਸੀ ਤੇ ਕੋਈ ਇਨਕੁਆਰੀਆਂ ਕਿਤੇ ਸਭ ਖਤਮ ਹੋ ਗਈਆਂ। ਤੁਸੀਂ ਬਣੇ, ਤੁਸੀਂ ਕੋਈ ਕੱਢੋ ਤੇ ਸਹੀ। ਇਹਨਾਂ ਨੂੰ ਬਚਾਉਂਦੇ ਨੇ। ਇਹ ਵੱਡਾ ਜਿਹੜਾ ਧੱਦਾ ਹੈ, ਇਹ ਪੁਲਿਸ ਦੀ ਮਤਲਬ ਜਿਹੜੇ ਕੁਛ ਕਾਲੀਆਂ ਭੇਡੀਆਂ ਨੇ ਉਹ ਨਾਲ ਚਲਵਾਉਂਦੀਆਂ ਨੇ। ਔਰ ਇਹਦੇ 'ਚ ਮੈਂ ਫੇਰ ਕਹਿਣਾ ਚਾਹੁੰਦਾ ਕਿ ਆ ਕੇ ਮੁੜ ਕੇ ਦੂਸ਼ਣਬਾਜ਼ੀ ਸ਼ੁਰੂ ਹੋ ਜਾਂਦੀ ਹੈ। ਆ ਹੁਣ ਦੱਸੋ ਤੁਸੀਂ ਮੁੱਖ ਮੰਤਰੀ ਜੇ ਤੁਸੀਂ ਕਹਿੰਦੇ ਹੋ ਬਕਾਇਆ ਜਾਂਦਾ ਪੋਲੀਟੀਕਲ ਬੰਦੇ, ਹੁਣ ਤੁਸੀਂ ਬਕਾ ਰਹੇ ਜੇ। ਇਹ ਦੋਸ਼ ਪ੍ਰਤੀ ਦੋਸ਼ ਦੇ ਚੱਲਣ ਦੀ ਲੋੜ ਨਹੀਂ ਕਿ ਮੈਂ ਤੁਹਾਨੂੰ ਫੇਰ ਕਹਿਣਾ ਚਾਹੁੰਦਾ, ਇਹ ਬਹੁਤ ਵੱਡਾ ਨੈਕਸਸ ਹੈ। ਪੋਲੀਟੀਕਲ ਬੰਦੇ ਤੇ ਸਿਰਫ ਗਾਲਾਂ ਕੱਢਣ ਨੂੰ ਇੱਕ ਦੂਜੇ ਨੂੰ ਰੱਖੇ ਹੈ। ਇਹ ਨੈਕਸਸ ਨੂੰ ਹੱਥ ਪਾਓ, ਇਹਨੂੰ ਹੱਥ ਨਹੀਂ ਪੈ ਰਿਹਾ। ਅੰਮ੍ਰਿਤਸਰ ਗੁਰੂ ਨਗਰੀ ਦੇ ਆਲੇ ਦੁਆਲੇ ਇੰਨਾ ਗੰਦ ਅਲਕੋਹਲ ਵਿਕਣ ਡਈ ਹੈ, ਸ਼ਰੇਆਮ ਵੇਚਣ ਡਏ ਨੇ। ਔਰ ਇਹਦੇ ਚ ਕੁਛ ਪੋਲੀਟੀਕਲ ਪੈਟਰੇਜ ਲੈਂਦੇ ਨੇ ਨਾਲ, ਮਤਲਬ ਬੰਦੇ ਜਿਹੜੇ ਉਹ ਕਿਸੇ ਦੇ ਨਹੀਂ ਹੁੰਦੇ। ਅੱਜ ਉਹ ਆਮ ਆਦਮੀ ਪਾਰਟੀ ਦੇ ਗੱਡੀਆਂ ਚੜੇ ਫਿਰਦੇ, ਮੰਤਰੀਆਂ ਦੀਆਂ ਗੱਡੀਆਂ 'ਚ ਨੇ ਜਿਹੜੇ ਸਾਰਾ ਧੰਦਾ ਕਰਨ ਡਏ ਨੇ। ਉਹ ਤੋਂ ਪਹਿਲਾਂ ਸਾਡੀਆਂ ਗੱਡੀਆਂ ਸੀ, ਮੈਂ ਸੱਚਾਈ ਕਹਿੰਦਾ ਹੈ, ਸਾਡੇ ਲੀਡਰ ਵੀ ਉਹਨਾਂ ਨੂੰ ਚੱਕੀ ਫਿਰਦੇ ਸੀ ਚਿੱਟੇ ਕੱਪੜੇ ਨੂੰ, ਅੱਜ ਵੀ ਹੈਗੇ ਆ। ਸਾਰੀਆਂ ਪਾਰਟੀਆਂ ਦੇ ਵਿੱਚ ਉਹ ਬੰਦੇ ਮੌਜੂਦ ਨੇ। ਕਿਉਂ ਨਹੀਂ ਤੁਸੀਂ ਕੱਢਦੇ ਇਹਨਾਂ ਨੂੰ ਬਾਹਰ? ਕਿਉਂ ਨਹੀਂ ਉਹਨਾਂ ਤੇ ਕਾਰਵਾਈ ਹੁੰਦੀ? ਇਹ ਚੀਜ਼ਾਂ ਇਹ ਚੀਜ਼ਾਂ ਤੇ ਵੇਖਣੀਆਂ ਪੈਣਗੀਆਂ। ਅੱਜ ਇਹਨਾਂ ਵਿਚਾਰਿਆਂ ਦਾ ਕੀ ਕਸੂਰ ਹੈ? ਗਰੀਬ ਦਿਹਾੜੀਦਾਰ, ਇਹਦਾ ਕੌਣ ਕੌਣ ਹੈ ਮਗਰ ਇਹਨਾਂ ਦਾ?
ਸੋ ਗੁਰਜੀਤ ਸਿੰਘ ਔਜਲਾ, ਜਿਨ੍ਹਾਂ ਨੇ ਅੱਜ ਬਿਲਕੁਲ ਜੋ ਮਨ ਭਰਿਆ ਸੀਗਾ ਆਪਣੀ ਸਾਰੀ ਭੜਾਸ ਕੱਢੀ ਹੈ ਔਰ ਇਹ ਗੱਲ ਆਖੀ ਹੈ ਕਿ ਇਹਨਾਂ ਤੇ ਸਖਤ ਕਾਰਵਾਈ ਹੋਵੇ। ਇਸ ਤੋਂ ਪਹਿਲਾਂ ਵੀ ਜੋ ਅਜਿਹੇ ਕੇਸ ਆਏ ਨੇ ਤਾਂ ਕਾਰਵਾਈ ਕਿਉਂ ਨਹੀਂ ਹੁੰਦੀ, ਕਿਉਂ ਫਾਈਲਾਂ ਬੰਦ ਹੋ ਜਾਂਦੀਆਂ ਨੇ, ਇਹ ਜਿਹੜਾ ਖਦਸ਼ਾ ਜਿਹੜਾ ਉਹ ਫਿਲਹਾਲ ਕੀਤਾ ਗਿਆ। ਇਸੇ ਦੇ ਨਾਲ ਜਿਹੜੀ ਗੱਲਬਾਤ ਹੋ ਰਹੀ ਹੈ ਉਹ ਵੀ ਜਿਹੜੀ ਹੈ ਸੁਣ ਲੈਂਦੇ।
ਮੈਨੂੰ ਇੱਕ ਇਹਨਾਂ ਦਾ ਹੀ ਆਸਰਾ ਸੀ।
ਆ ਜਾਓ।
ਬੱਚਾ ਕਿੱਦਾਂ
ਆ ਜੇ ਇੱਥੇ
ਬੱਚਾ ਛੋਟਾ ਹੀ ਇੱਥੇ ਨਿੱਕਾ ਜਿਹਾ ਹੋਣਾ ਜੀ। ਆਓ ਜੀ ਆ।
ਨਵਾਂ ਸਾਲ ਲੱਗਾ ਆ ਜੇ ਹਰਜੋਤ ਪੇਂਟਰ ਦਾ ਕੰਮ ਕਰਦੇ ਸੀ।
ਇਹ ਕੰਮ ਕੀ ਕਰਦੇ ਸੀ? ਰਾਤ ਨੂੰ ਫਿਰ ਪੀ ਕੇ ਆਇਆ।
ਰਾਤ ਨੂੰ ਕਿ ਸਵੇਰੇ ਸਵਖਤੇ ਵੀ। ਤਾਂ ਅੱਜ ਜਿਹੜੀ ਪੀਤੀ ਹੈ ਨਾ ਅੱਜ, ਆਂਦੇ ਮੈਨੂੰ ਕਿਹੋ ਜਿਹੀ ਸ਼ਰਾਬ ਦੇਤੀ ਅੱਜ ਇਹਨਾਂ ਨੇ, ਮੈਨੂੰ ਬੜਾ ਕੁਝ ਹੋਣ ਡਿਆ ਸੀ।
ਉਹ ਹਾਂ ਹਾਂ,
ਅਸੀਂ ਸਮਝਿਆ ਵੀ ਮਜਾਇਲਾ ਮਜੂਲਾ, ਮੈਨੂੰ ਨਹੀਂ ਪਤਾ ਕਿੱਥੋਂ ਲਿਆਉਂਦੇ ਆ।
ਇੱਥੇ ਦਿੰਦੇ, ਇੱਥੇ ਹੀ ਪਿੰਡ 'ਚ ਹੀ ਦੇ ਦਿੰਦੇ। ਹੂੰ ਇਹ ਦੇਖੋ, ਬਹੁਤ ਵੱਡਾ ਇਸ਼ੂ ਆ ਇਹ ਡਰੱਗ ਦਾ, ਖਾਸ ਕਰਕੇ ਬਾਰ-ਬਾਰ ਲੋਕੀ ਇਹ ਨਹੀਂ ਸਰਕਾਰ, ਮੈਂ ਤੁਹਾਨੂੰ ਸੱਚੀ ਗੱਲ ਕਹਿ ਰਿਹਾ, ਮੈਂ ਪਿੱਟਦਾ ਮਰ ਗਿਆ ਆਪਣੇ ਨੂੰ ਵੀ, ਮੇਰੇ ਵੀ ਨਹੀਂ ਸੁਣਦੇ। ਅੱਜ ਮੈਂ ਕਹਿਣਾ ਚਾਹੁੰਦਾ, ਮੈਨੂੰ ਮੇਰਾ ਮੇਰਾ ਦਰਦ ਹੈ ਇਸ ਖਿੱਤੇ ਦਾ, ਤੇ ਹੋਣ ਵਾਲੇ ਵੀ ਉੱਥੇ ਹਾਲਾਤ ਨੇ। ਪਤਾ ਨਹੀਂ ਉਹ ਕੀ ਇਹਨਾਂ ਨੂੰ ਦਿੰਦੇ ਨੇ ਕਿ ਮੁੜ ਕੇ ਕੰਨ ਹੀ ਨਹੀਂ ਖੋਲਦੇ, ਨਾਕਾਂ ਖੋਲਦੇ ਨੇ। ਸਾਡੇ ਅੰਮ੍ਰਿਤਸਰ ਦੇ ਆਲੇ ਦੁਆਲੇ ਦੜਾ ਸੱਟਾ ਤੇ ਇਹ ਅਲਕੋਹਲ ਦੇ ਨਾਲ ਮਤਲਬ ਇੰਨਾ ਧੜੱਲੇ ਨਾਲ ਵਿਕਣ ਡਿਆ, ਔਰ ਸਾਰੇ ਇਸ ਵੇਲੇ ਜਿਹੜੀ ਮੌਜੂਦਾ ਸਰਕਾਰ ਉਹਦੇ ਐਮਐਲਏ ਤੇ ਮੰਤਰੀਆਂ ਦੀ ਗੱਡੀਆਂ 'ਚ ਬੈਠੇ ਨੇ। ਹਟਦੇ ਨਹੀਂ ਕਿ ਉਹਨਾਂ ਨੂੰ ਮਤਲਬ ਪ੍ਰੋਟੈਕਸ਼ਨ ਦੇਣੋਂ, ਪਤਾ ਹੈ ਉਹਨਾਂ ਨੂੰ ਵੀ ਇਹ ਗਲਤ ਨੇ, ਫੇਰ ਕਿਉਂ ਪਾਉਂਦੇ ਨੇ ਇਹਨਾਂ ਨੂੰ ਅੰਦਰ ਦਿਓ।
ਮਿਸਾਲੀ ਕਾਰਵਾਈ ਦੀ ਮੰਗ ਹਰ ਕੋਈ ਕਰਦਾ, ਕਿਉਂਕਿ ਹੁਣ ਤੱਕ ਚੌਥਾ ਮਾਮਲਾ ਸਾਹਮਣੇ ਆ ਗਿਆ। ਕਿਹੋ ਜਿਹੀ ਕਾਰਵਾਈ ਹੋਣੀ ਚਾਹੀਦੀ ਹੈ?
ਮਿਸਾਲੀ ਕਾਰਵਾਈ ਪਹਿਲੀ ਗੱਲ ਤੇ ਤਹਿ ਤੱਕ ਜਾਓ। ਅੱਜ ਇਹਨਾਂ ਕੀ ਕਰਨਾ?
ਪੀਣ ਵਾਲੇ ਨਹੀਂ ਜੇ ਹਟਦੇ।
ਨਹੀਂ ਚਲੋ ਪੀਣ ਵਾਲੇ ਇਹ ਤੇ ਪ੍ਰੋਵਾਈਡ ਕੌਣ ਕਰ ਰਿਹਾ? ਆਫਟਰ ਜਿਹੜੀ ਅਲਕੋਹਲ ਹੈ ਕਿਤੇ ਵੱਡੇ ਤਾਦਾਦ ਚ ਆ ਰਹੀ ਹੈ ਨਾ, ਕਿਤੇ ਪਿਛਾਂਹ ਤੱਕ ਕਿਉਂ ਨਹੀਂ ਜਾਂਦੇ? ਜਿਹੜਾ ਇੱਕ ਸੌ ਵੀਹ ਜਿਹੜੀਆਂ ਮੌਤਾਂ ਹੋਈਆਂ ਉਹ ਵੀ ਪਿਛਾਂਹ ਤੱਕ ਨਹੀਂ ਗਏ, ਪਿੱਛੋਂ ਕਿਉਂ ਆ ਰਹੀ ਹੈ? ਉੱਥੇ ਜਾ ਕੇ ਰੁਕ ਗਈ। ਇਹ ਦਰਦ ਹੈ ਇੱਥੋਂ ਦਾ, ਦੇਖੋ ਪੰਜਾਬ ਦਾ ਬੜਾ ਵੱਡਾ ਦਰਦ ਆ ਇਹ। ਇਹ ਜ਼ਿਆਦਾਤਰ ਪੁਲਿਸ ਤੇ ਮਤਲਬ ਇਹਦੀ ਉਹਦੀ ਆਮਦਨ ਦਾ ਵੱਡਾ ਸਾਧਨ ਆ। ਦੂਜੀ ਗੱਲ, ਜਿਹੜੀ ਨਵੀਂ ਸਰਕਾਰ ਜਿਹੜੀ ਵੀ ਆਉਂਦੀ ਆ, ਹੁਣ ਕੀ ਆ, ਜਿਹੜੇ ਉਹ ਜਿਹੜੇ ਨਸ਼ਿਆਂ ਵਾਲੇ ਨੇ ਉਹ ਦੂਜਿਆਂ ਨੂੰ ਹੁਣੇ ਅੱਖਾਂ ਮਤਲਬ ਕਾਂਗਰਸੀਆਂ ਨਾਲ ਤੁਰੀ ਫਿਰਦੇ, ਕੋਈ ਨਹੀਂ ਭਾਜੀ ਤੁਹਾਡੀ ਮਦਦ ਕਰਨੀ ਆ, ਬੰਨੀਆਂ ਪੀਲੀਆਂ ਪੱਗਾਂ ਨੇ।
ਤੁਸੀਂ ਕੱਲ ਵੀ ਪੀਐਮ ਨੂੰ ਚਿੱਠੀ ਲਿਖੀ ਹੈ ਨਸ਼ਿਆਂ ਨੂੰ ਲੈ ਕੇ ਵੀ ਵੱਡਾ ਇੱਕ ਦਰਦ ਪ੍ਰਗਟ।
ਯਾਰ ਦਰਦ ਹੈ ਇਸ ਖਿੱਤੇ ਦਾ ਬਹੁਤ ਵੱਡਾ, ਇਹ ਮੰਨਦੇ ਨਹੀਂ ਕਿ ਇਸ ਗੱਲ ਨੂੰ। ਮੈਂ ਕੋਈ ਦੂਸ਼ਣਬਾਜ਼ੀ ਨਹੀਂ ਕਰ ਰਿਹਾ, ਸੱਚਾਈਆਂ ਨੇ।
ਔਜਲਾ ਸਾਹਿਬ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਕਿ ਚਾਹੇ ਕਿਸੇ ਵੀ ਪਾਰਟੀ ਦਾ ਹੋਵੇ ਜਾਂ ਕਿਸੇ ਨਾਲ ਵੀ ਸੰਬੰਧਿਤ ਹੋਵੇ, ਜਿਹੜਾ ਅਜਿਹੀ ਗੱਲ ਕਰਦਾ ਹੈ, ਹਰਕਤ ਕਰਦਾ ਹੈ ਜਾਂ ਧੜੱਲੇ ਨਾਲ ਕਾਰੋਬਾਰ ਕਰਦਾ, ਗੈਰ ਕਾਨੂੰਨੀ ਤਰੀਕੇ ਨਾਲ ਲੋਕਾਂ ਦੀਆਂ ਮੌਤਾਂ ਦੇ ਪੈਸੇ ਵੱਟਦਾ, ਤਾਂ ਉਸ ਤੇ ਕਾਰਵਾਈ ਜਿਹੜੀ ਹੈ ਉਹ ਵੱਡੀ ਹੋਣੀ ਚਾਹੀਦੀ ਹੈ। ਸੋ ਗੁਰਜੀਤ ਸਿੰਘ ਔਜਲਾ ਦੇ ਵੱਲੋਂ ਸਵੇਰੇ ਹੀ ਜਿਹੜਾ ਇਹਨਾਂ ਦੇ ਘਰਾਂ ਤੱਕ ਪਹੁੰਚ ਕੀਤੀ ਗਈ ਹੈ, ਹਰੇਕ ਘਰ ਪਹੁੰਚ ਕੇ, ਇੱਕ ਇੱਕ ਘਰ ਪਹੁੰਚ ਕੇ ਅਫਸੋਸ ਕੀਤਾ ਜਾ ਰਿਹਾ ਔਰ ਇਹ ਮੰਗ ਕੀਤੀ ਜਾ ਰਹੀ ਹੈ ਕਿ ਜਲਦੀ ਜਿਹੜੀ ਕਾਰਵਾਈ ਹੈ ਉਹ ਕੀਤੀ ਜਾਏਗੀ। ਜੀ ਦੀਪਤੀ।
ਹੂੰ ਬਿਲਕੁਲ, ਹਾਲਾਂਕਿ ਹੁਣ ਤੱਕ ਪੰਜ ਗ੍ਰਿਫਤਾਰੀਆਂ ਦੱਸੀਆਂ ਜਾ ਰਹੀਆਂ ਨੇ ਹਰਮੀਤ ਜੀ, ਮੁੱਖ ਆਰੋਪੀ ਸਣੇ। ਤਾਂ ਪ੍ਰਸ਼ਾਸਨ ਕੰਮ ਕਰ ਰਿਹਾ ਆਪਣਾ, ਲੇਕਿਨ ਉਹ ਆਇਡੈਂਟੀਫਾਈ ਕਰ ਪਾਣਾ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਹੋਰ ਨੇ ਵੀ ਪੀਤੀ ਹੈ, ਤਾਂ ਅਜਿਹੇ 'ਚ ਉਹ ਵੀ ਬਹੁਤ ਜ਼ਰੂਰੀ ਹੈ ਤਾਂ ਜੋ ਉਹਨਾਂ ਦੀਆਂ ਜਾਨਾਂ ਨੂੰ ਐਟਲੀਸਟ ਬਚਾਇਆ ਜਾ ਸਕੇ।
ਦੀਪਤੀ, ਇਹੀ ਗੱਲ ਹੈ ਕਿਉਂਕਿ ਹਰ ਕੋਈ ਹਰ ਸਮੇਂ ਇਹੀ ਚਾਹੁੰਦਾ ਹੈ ਕਿ ਅਜਿਹੀ ਕਾਰਵਾਈ ਨਾ ਹੋਵੇ। ਚਿੱਟਾ ਪਹਿਲੇ ਇੱਕ ਬਹੁਤ ਵੱਡਾ ਦੁਖਾਂਤ ਰਿਹਾ, ਪਰ ਹੁਣ ਯੁੱਧ ਨਸ਼ਾ ਵਿਰੁੱਧ ਤਹਿਤ ਉਸ ਤੇ ਕਾਰਵਾਈ ਹੋਈ ਹੈ, ਨੱਥ ਪਈ ਹੈ। ਕਈ ਅਜਿਹੇ ਮਾਮਲੇ ਆਏ ਨੇ ਜਿਸ ਵਿੱਚ ਘਰ ਵੀ ਢਾਏ ਗਏ ਨੇ ਔਰ ਸਪਲਾਈ ਵੀ ਰੋਕੀ ਗਈ ਹੈ। ਪਰ ਦੂਜੇ ਪਾਸੇ ਅਜਿਹੀ ਜਿਹੜੀ ਧੜੱਲੇ ਨਾਲ ਕੰਮ ਚੱਲ ਰਿਹਾ, ਜਿਸ ਵਿੱਚ ਪਿੰਡਾਂ ਦੇ ਵਿੱਚ ਅਲਕੋਹਲ ਵਿਕ ਰਹੀ ਹੈ, ਸਸਤੀ ਸ਼ਰਾਬ ਵਿਕ ਰਹੀ ਹੈ, ਜ਼ਹਿਰੀਲੀ ਸ਼ਰਾਬ ਵਿਕ ਰਹੀ ਹੈ। ਉਹ ਕਿੱਥੋਂ ਬਣਦੀ ਹੈ, ਕਿੱਥੋਂ ਆਉਂਦੀ ਹੈ ਔਰ ਕੌਣ ਵੇਚ ਰਿਹਾ ਹੈ, ਇਸ ਬਾਰੇ ਡਿਟੇਲ ਜਿਹੜੀ ਹੈ ਉਹ ਜ਼ਰੂਰ ਪ੍ਰਸ਼ਾਸਨ ਨੂੰ ਸਾਂਝੀ ਕਰਨੀ ਚਾਹੀਦੀ ਹੈ। ਜੇ ਕੋਈ ਅਜਿਹਾ ਕੋਈ ਮਿਲੇ ਜਿਹੜਾ ਘਰ ਦੀ ਸ਼ਰਾਬ ਜਾਂ ਜ਼ਹਿਰੀਲੀ ਸ਼ਰਾਬ ਵੇਚਦਾ ਹੋਵੇ ਤਾਂ ਉਸ ਦੀ ਕਾਰਵਾਈ ਜ਼ਰੂਰ ਕਰਾਈ ਜਾਵੇ, ਕਿਉਂਕਿ ਐਕਸਾਈਜ਼ ਅਤੇ ਬਾਕੀ ਐਸਐਸਪੀ ਸਾਹਿਬ ਦੇ ਵੱਲੋਂ ਜਿਹੜਾ ਵੱਡੇ ਪੱਧਰ ਤੇ ਇਸ ਨੂੰ ਲੈ ਕੇ ਐਕਸ਼ਨ ਕੀਤਾ ਜਾ ਰਿਹਾ।
ਜੀ ਬਿਲਕੁਲ ਹਰਮੀਤ ਜੀ, ਤੁਸੀਂ ਬਣੇ ਰਹਿਣਾ। ਐਸਐਸਪੀ ਦਾ ਤੁਸੀਂ ਜ਼ਿਕਰ ਕਰ ਰਹੇ ਸੀ, ਉਹਨਾਂ ਦਾ ਵੀ ਬਿਆਨ ਸਾਹਮਣੇ ਆਇਆ ਇਸ ਮਾਮਲੇ ਦੇ ਉੱਤੇ। ਉਹ ਆਪਣੇ ਦਰਸ਼ਕਾਂ ਨੂੰ ਅਸੀਂ ਉਹ ਐਸਐਸਪੀ ਦਾ ਬਿਆਨ ਸੁਣਾ ਦਿੰਦੇ ਹਾਂ ਕਿ ਕਿਸ ਤਰੀਕੇ ਕਾਰਵਾਈ ਇਸ ਮਾਮਲੇ 'ਚ ਹੋ ਰਹੀ ਹੈ।
देखिए जी, हमें कल रात को अराउंड नाइन थर्टी दस टेन हमें एक इन्फॉर्मेशन मिलती है कि यहाँ पे स्प्यूरियस लिकर पी के लोगों की डेथ्स होनी शुरू हो गई हैं। हमें जैसे इन्फॉर्मेशन मिलती है, हम तुरंत कार्रवाई करते हुए हमने जो यहाँ के लोकल जो इन्फॉर्मेशन के मुताबिक चार लोग थे, उनको हमने इमीडिएटली राउंड अप कर लिया। उनसे फिर हमने पता करा तहकीकात में कि यहाँ पे जो मेन सप्लायर है यहाँ का, प्रभजीत सिंह, जो पंगाली गांव का है रहने वाला, पंगवा गांव का रहने वाला है, उसको हमने अरेस्ट किया। फिर उससे पूछा तो यहाँ का जो किंग पिन है सप्लायर, साहब सिंह है, राजा सांसी का रहने वाला, उसको भी हमने राउंड अप कर लिया और उससे हम छानबीन कर रहे हैं कि उसने कहाँ कहाँ से मंगाया, आउटसाइड डिस्ट्रिक्ट मंगाया, आउटसाइड स्टेट मंगाया। तो जितनी भी फर्म से उन्होंने मंगाया है, हम पूरी की पूरी जितनी है इन फर्म्स को डिस्ट्रीब्यूशन जो इनकी मशीनरी है, इनको पूरा का पूरा इनको हम डिस्ट्रॉय कर देंगे। इसकी जो बताने मुताबिक ये इन्होंने ऑनलाइन मेथेनॉल ऑर्डर करी थी और उसको फिर ये एक कैन में लेके आया था और जो जो लोकल डिस्ट्रीब्यूटर था, जिसका मैंने नाम आपको प्रभजीत बताया, प्रभजीत ने इसको डाइल्यूट करके अपने जो डिस्ट्रीब्यूटर्स हैं उसको दे दिया था और फिर वो इनके पैकेट्स बना बना के इन लोगों को बेच रहे थे। और ये भोले लोग जो मेहनत मजदूरी करके रात को ये इन्होंने शराब पी, उससे इनकी डेथ हो गई है।
ਤਾਂ ਐਸਐਸਪੀ ਪੂਰੀ ਉਹ ਲੜੀ ਚੇਨ ਬਾਰੇ ਜਾਣਕਾਰੀ ਦੇ ਰਹੇ ਸੀ ਕਿ ਕਿਵੇਂ ਅਖੀਰ ਤੱਕਰ, ਐਂਡ ਤੱਕਰ ਇਹ ਚੀਜ਼ ਜਿਹੜੀ ਸੀ ਉਹ ਪਹੁੰਚੀ ਔਰ ਫਿਰ ਉਹ ਸ਼ਰਾਬ ਤਿਆਰ ਕਰਕੇ ਨਾ ਲੋਕਾਂ ਨੂੰ ਦੇ ਰਹੇ ਸੀ। ਤਾਂ ਬੇਹੱਦ ਗਰੀਬ ਤਬਕੇ ਦੇ ਨਾਲ ਸੰਬੰਧਿਤ ਲੋਕ, ਹਾਲਾਂਕਿ ਇਸ ਚੀਜ਼ ਨੂੰ ਅਸੀਂ ਪ੍ਰੋਤਸਾਹਿਤ ਨਹੀਂ ਕਰ ਰਹੇ ਕਿ ਸ਼ਰਾਬ ਪੀ ਰਹੇ ਸੀ ਉਹਨਾਂ ਦੇ ਨਾਲ ਇਹ ਚੀਜ਼ ਮਾੜੀ ਹੋ ਗਈ। ਸ਼ਰਾਬ ਪੀਣਾ ਹੀ ਸ਼ੁਰੂਆਤ ਹੀ ਗਲਤ ਹੈ। ਜਿਸ ਚੀਜ਼ ਦੀ ਸ਼ੁਰੂਆਤ ਗਲਤ ਹੁੰਦੀ ਹੈ, ਅੰਤ ਵੀ ਗਲਤ ਹੁੰਦਾ ਹੈ। ਜਿਵੇਂ ਮਹਿਲਾਵਾਂ ਘਰ ਦੀਆਂ ਹੁਣ ਇਸ ਵੇਲੇ ਜ਼ਿਕਰ ਕਰ ਰਹੀਆਂ ਨੇ ਕਿ ਉਹ ਰੋਜ਼ ਔਰ ਬਾਰ-ਬਾਰ ਕਹਿ ਕੇ ਥੱਕ ਗਈਆਂ ਸੀ ਕਿ ਨਾ ਸ਼ਰਾਬ ਪੀਤੀ ਜਾਏ, ਤਾਂ ਇਹ ਜਿਹੀਆਂ ਦਲੀਲਾਂ ਦੇ ਕੇ ਕਿ ਕੰਮ ਕਾਰ ਤੋਂ ਥੱਕੇ ਆਏ ਆ, ਇਸ ਲਈ ਸ਼ਰਾਬ ਪੀ ਰਹੇ ਹਾਂ, ਤਾਂ ਅਜਿਹੀਆਂ 'ਚ ਐਗਜ਼ਾਮਪਲ, ਉਦਾਹਰਨ ਤੁਸੀਂ ਮਹਿਲਾਵਾਂ ਤੋਂ ਲੈ ਸਕਦੇ ਹੋ। ਜਿੰਨਾ ਕੰਮ ਉਹ ਕਰਦੀਆਂ ਨੇ ਸ਼ਾਇਦ ਹੀ ਬੰਦੇ ਕਰਦੇ ਨੇ, ਤਾਂ ਕੀ ਉਹ ਸ਼ਰਾਬ ਪੀਂਦੀਆਂ ਨੇ? ਔਰ ਅਜਿਹੇ ਦੇ ਵਿੱਚ ਹੁਣ ਬੇਸ਼ੱਕ ਇਹ ਬੁਰੀ ਚੀਜ਼ ਹੈ, ਔਰ ਇਹ ਦੁਖਦ ਹੈ ਇਹ ਜੋ ਮੌਤਾਂ ਹੋਈਆਂ ਨੇ, ਔਰ ਪ੍ਰਸ਼ਾਸਨ ਕਾਰਵਾਈ ਦਾ ਭਰੋਸਾ ਦੇ ਰਿਹਾ ਹੈ, ਕਾਰਵਾਈ ਹੋ ਵੀ ਰਹੀ ਹੈ। ਹੁਣ ਤੱਕ ਪੰਜ ਅਰੈਸਟ ਕਰ ਲਏ ਗਏ ਨੇ ਇਸ ਮਾਮਲੇ ਦੇ ਵਿੱਚ, ਔਰ ਜੋ ਮੁੱਖ ਆਰੋਪੀ ਨੇ ਉਸ ਦਾ ਜ਼ਿਕਰ ਜਿਹੜਾ ਸੀ ਉਹ ਔਜਲਾ ਕਰਕੇ ਗਏ ਨੇ, ਜੋ ਕਿ ਸਾਂਸਦ ਨੇ, ਔਰ ਉਹਨਾਂ ਨੇ ਕਿਹਾ ਕਿ ਉਹਨਾਂ ਦੀ ਸਰਕਾਰ ਦੇ ਵਿੱਚ ਵੀ, ਹਾਲਾਂਕਿ ਉਹਨਾਂ ਦੀ ਇਹ ਸਟੇਟਮੈਂਟ ਵੀ ਬਹੁਤ ਵੱਡੀ ਹੈ ਕਿ ਉਹ ਕਹਿ ਰਹੇ ਸੀ ਕਿ ਜਦੋਂ ਕਾਂਗਰਸ ਦੀ ਸਰਕਾਰ ਸੀ ਉਸ ਸਮੇਂ ਵੀ ਉਹ ਕਹਿ ਕਹਿ ਕੇ ਥੱਕ ਗਏ ਕਿ ਅੰਮ੍ਰਿਤਸਰ ਇਸ ਏਰੀਏ ਦੇ ਵਿੱਚ ਇਹ ਪੂਰਾ ਜਾਲ ਵਿਛਿਆ ਹੋਇਆ ਹੈ। ਤਾਂ ਕਿਉਂ ਸਰਕਾਰਾਂ ਨੂੰ ਜਦ ਪਤਾ ਵੀ ਹੈ ਫਿਰ ਉਸ ਦੇ ਬਾਵਜੂਦ ਵੀ ਇਹ ਜਾਲ ਜਿਹੜਾ ਹੈ ਉਸ ਨੂੰ ਖਤਮ ਨਹੀਂ ਕੀਤਾ ਜਾ ਰਿਹਾ? ਕਿਸ ਦੀ ਸ਼ਹਿ ਦੇ ਉੱਤੇ ਇਹ ਜਾਲ ਜਿਹੜਾ ਹੈ ਉਹ ਕੰਮ ਕਰ ਰਿਹਾ ਜਾਂ ਨੈਟਵਰਕ ਪੂਰੇ ਦਾ ਪੂਰਾ ਕੰਮ ਕਰ ਰਿਹਾ ਹੈ? ਇਹ ਸਵਾਲ ਗੰਭੀਰ ਨੇ। ਔਰ ਇਸ ਵੇਲੇ ਪੰਜਾਬ ਦੇ ਅੰਦਰ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, ਤਾਂ ਅਜਿਹੇ ਦੇ ਵਿੱਚ ਸਿਰਫ ਜਿਹੜਾ ਚਿੱਟਾ ਕਿ ਉਹੀ ਨਸ਼ੇ ਚ ਆਉਂਦਾ, ਕਿ ਸ਼ਰਾਬ ਨੂੰ ਨਸ਼ਾ ਨਹੀਂ ਸਮਝਿਆ ਜਾਂਦਾ, ਸਰਕਾਰਾਂ ਦੀ ਗਿਣਤੀ ਦੇ ਵਿੱਚ ਉਹ ਚੀਜ਼ ਨਹੀਂ ਹੈ? ਔਰ ਇਹ ਸਾਰੇ ਸਵਾਲ ਜਿਹੜੇ ਨੇ ਬਹੁਤ ਗੰਭੀਰ ਨੇ, ਔਰ ਇਸ ਦਾ ਜਵਾਬ ਜਦੋਂ ਅਸੀਂ ਆਪ ਮੁਹਾਰੇ ਵੀ ਸੋਚਾਂਗੇ ਇਸ ਬਾਬਤ ਤਾਂ ਬਹੁਤਿਆਂ ਨੂੰ ਬੜੇ ਆਰਾਮ ਦੇ ਨਾਲ ਇਸ ਦੇ ਜਵਾਬ ਮਿਲਣਗੇ ਵੀ। ਲੇਕਿਨ ਗੱਲ ਇਹ ਹੈ ਕਿ ਹੁਣ ਅਗਰ ਪ੍ਰਸ਼ਾਸਨ ਹੈ, ਪ੍ਰਸ਼ਾਸਨ ਕਾਰਵਾਈ ਦੀ ਗੱਲ ਕਰ ਰਿਹਾ, ਤਾਂ ਫਿਰ ਉਹ ਸਖਤੀ ਇੰਨੀ ਹੋਣੀ ਚਾਹੀਦੀ ਹੈ ਕਿ ਅੱਗੇ ਤੋਂ ਉਹ ਚੀਜ਼ ਹੋਏ ਨਾ। ਸਬਕ ਇੰਨਾ ਜਿਹੜਾ ਹੈ ਉਹ ਲੈਣਾ ਜ਼ਰੂਰੀ ਹੁੰਦਾ ਹੈ ਕਿਸੇ ਵੀ ਘਟਨਾ ਤੋਂ। ਤਾਂ ਹੁਣ ਦੇਖਣਾ ਰਹੇਗਾ ਕਿ ਇਹ ਵਾਲੀ ਘਟਨਾ ਤੋਂ ਬਾਅਦ ਕੋਈ ਸਬਕ ਲਿਆ।